ਗੁਰਦਾਸਪੁਰ ਦੇ ਨਜ਼ਦੀਕੀ ਕਸਬਾ ਧਾਰੀਵਾਲ ਦੇ ਵਿੱਚ ਵਾਰਡ ਨੰਬਰ 9 ਵਿੱਚ ਪੈਂਦੀ ਨਵੀਂ ਆਬਾਦੀ ਦੀ ਇੱਕ ਤੰਗ ਜਿਹੀ ਗਲੀ ਵਿੱਚ ਰਹਿਣ ਵਾਲੇ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਨਰਕ ਤੋਂ ਘੱਟ ਨਹੀਂ ਹੈ। ਗਲੀ ਵਿੱਚ ਗਾਰਾ ਯੁਕਤ ਪਾਣੀ ਲਗਾਤਾਰ ਖੜ੍ਹਾ ਰਹਿੰਦਾ ਹੈ ਅਤੇ ਹੁਣ ਆਲੇ ਦੁਆਲੇ ਬਦਬੂ ਫੈਲਣੀ ਸ਼ੁਰੂ ਹੋ ਗਈ ਹੈ। ਇੱਕ ਪਰਿਵਾਰ ਵਿੱਚ ਇੱਕ ਬੱਚਾ ਵੀ ਹੈ, ਜਿਸ ਨੂੰ ਜਰਾ ਜਿਹੀ ਬਰਸਾਤ ਹੋਣ ਤੇ ਸਕੂਲ ਤੋਂ ਛੁੱਟੀ ਕਰਨੀ ਪੈਂਦੀ ਹੈ, ਕਿਉਂਕਿ ਗਲੀ ਵਿੱਚ ਲੰਘਿਆ ਨਹੀਂ ਜਾ ਸਕਦਾ। ਦਰਅਸਲ ਕਰੀਬ 30 ਸਾਲ ਪਹਿਲਾਂ ਵਸੇ ਇਸ ਇਲਾਕੇ ਵਿੱਚ ਅਜੇ ਤੱਕ ਸੀਵਰੇਜ ਨਹੀਂ ਪਿਆ। ਗਲੀਆਂ ਦੀਆਂ ਨਾਲੀਆਂ ਦੀ ਨਿਕਾਸੀ ਲਈ ਵੱਡੇ ਨਾਲੇ ਬਣਾਏ ਗਏ ਸਨ, ਜਿਨ੍ਹਾਂ ਦੀ ਨਿਕਾਸੀ ਨਹਿਰ ਦੇ ਸੂਏ ਵਿੱਚ ਕੀਤੀ ਗਈ ਸੀ, ਪਰ 2 ਸਾਲ ਹੋ ਗਏ ਅੱਗੋਂ ਨਾਲੇ ਬੰਦ ਹਨ। ਨਾਲਿਆਂ ਤੇ ਉਸਾਰੀਆਂ ਹੋ ਗਈਆਂ ਹਨ ਅਤੇ ਨਿਕਾਸੀ ਨਹੀਂ ਹੁੰਦੀ। ਜਰਾ ਜਿਹੀ ਬਰਸਾਤ ਹੋਣ ਤੇ ਨਾਲਿਆਂ ਦਾ ਪਾਣੀ ਬੈਕ ਮਾਰਨ ਲੱਗ ਪੈਂਦਾ ਹੈ ਅਤੇ ਇਹ ਗਲੀਆਂ ਨੀਵੀਆਂ ਹੋਣ ਕਾਰਨ ਸਾਰਾ ਪਾਣੀ ਇੱਧਰ ਹੀ ਆ ਜਾਂਦਾ ਹੈ ਤੇ ਫਿਰ ਘਰਾਂ ਵਿੱਚ ਵੀ ਕਾਫੀ ਦੇਰ ਤੱਕ ਖੜ੍ਹਾ ਰਹਿੰਦਾ ਹੈ। ਕਈ ਵਾਰ ਨਗਰ ਕੌਂਸਲ ਅਧਿਕਾਰੀ, ਪ੍ਰਧਾਨ, ਇਲਾਕੇ ਦੇ ਕੌਂਸਲਰ ਨੂੰ ਸਮੱਸਿਆ ਤੋਂ ਜਾਣੂ ਕਰਵਾਉਣ ਦੇ ਬਾਵਜੂਦ ਹੱਲ ਨਹੀਂ ਹੋਇਆ, ਤਾਂ ਹੁਣ ਇਹ ਪਰਿਵਾਰ ਡਿਪਟੀ ਕਮਿਸ਼ਨਰ ਤੱਕ ਪਹੁੰਚ ਕਰਨ ਲਈ ਅਤੇ ਮੁੱਖ ਮੰਤਰੀ ਨੂੰ ਪੱਤਰ ਲਿਖਣ ਦੀ ਗੱਲ ਕਹਿ ਰਹੇ ਹਨ। ਜ਼ਿਆਦਾ ਅਪਡੇਟ ਲਈ ਜੁੜੇ ਰਹੋ Punjab NOW TV USA ਦੇ ਨਾਲ।
ਸਿੰਘ, ਰਿਟਾਇਰ ਜੇਈ ਬਿਜਲੀ ਬੋਰਡ। ਸਮੱਸਿਆ ਪਾਣੀ ਗਲੀ ਦੇ ਵਿੱਚ ਤਕਰੀਬਨ ਖੜ੍ਹਾ ਹੀ ਰਹਿੰਦਾ, ਕੋਈ ਨਿਕਾਸ ਨਹੀਂ ਗਾੜੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ। ਉਹਨਾਂ ਨੂੰ ਵਾਰ-ਵਾਰ ਰਿਕੁਐਸਟ ਬਹੁਤ ਵਾਰੀ ਕੀਤੀ, ਆਪ ਵੀ ਮਿਲਿਆ ਮੈਂ, ਪਰ ਉਹਨਾਂ ਦੇ ਟਾਲ ਮਟੋਲ ਦੀ ਨੀਤੀ ਆ ਵੀ ਕਰਾ ਦਾਂਗੇ, ਕਰ ਦਾਂਗੇ, ਬਸ ਇਹੋ ਕਹਿ ਕੇ ਤੇ ਤੋਰ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਇੱਥੇ, ਕੋਈ ਬੰਦਾ ਨਹੀਂ ਆਉਂਦਾ, ਕੋਈ ਨਿਕਾਸ ਨਹੀਂ ਹੈਗਾ। ਤੇ ਜਿਸ ਕਰਕੇ ਇਹ ਜੋ ਪਾਣੀ ਜਿਹੜਾ ਵਾ, ਇਹ ਬਰਸਾਤ ਜਦੋਂ ਹੁੰਦੀ ਹੈ, ਘਰਾਂ ਤੱਕ ਆ ਜਾਂਦਾ, ਬੈਕ ਆ ਜਾਂਦਾ ਤੇ ਵਿਹੜਿਆਂ ਵਿੱਚ, ਸਾਡੇ ਘਰਾਂ ਦੇ ਵਿੱਚ ਫਿਰਦਾ। ਕਾਰਨ ਇਹ ਹੈ ਜੀ ਵੀ ਸੜਕ ਉੱਚੀ ਆ ਗਲੀ ਨਾਲੋਂ, ਤੇ ਗਲੀ ਦਾ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ, ਤੇ ਨਾਲਾ ਜਿਹੜਾ ਵਾ ਉਹ ਸਫਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨਿਕਾਸ ਹੈ। ਇਹਦੇ ਕਰਕੇ ਉਹ ਜਿਹੜਾ ਗਲੀ ਦੇ ਬੈਕ ਪਾਣੀ ਆਉਂਦਾ, ਨਾਲੀ ਇਹਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ, ਤੇ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ, ਪੈਦਲ ਜਾਣਾ ਵੀ ਮੁਸ਼ਕਲ ਆ, ਵਹੀਕਲ ਤੇ ਇੱਕ ਪਾਸੇ ਰਿਹਾ, ਬਹੁਤ ਮੁਸ਼ਕਲ ਆ।
ਇੱਕ ਬੱਚਾ ਵੀ ਦੇਖਿਆ ਇੱਥੇ, ਉਹ ਸਕੂਲ ਫਿਰ ਕਿੱਦਾਂ ਜਾਂਦਾ ਜੇ ਇੰਨੀ
ਉਹ ਸਕੂਲ ਨੂੰ ਉਦੋਂ ਸਾਨੂੰ ਮਜਬੂਰ ਹੋ ਕੇ ਉਹਨੂੰ ਭੇਜਣਾ ਨਹੀਂ ਪੈਂਦਾ, ਛੁੱਟੀ ਕਰਾਉਣੀ ਪੈਂਦੀ ਹੈ।
ਅੱਗੋਂ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ।
ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਹੈ, ਇਹ ਤੇ ਤਕਰੀਬਨ ਬਾਰਿਸ਼ ਨਾ ਵੀ ਹੋਵੇ, ਬੰਦ ਹੋਵੇ ਬਾਰਿਸ਼, ਤੇ ਉਹਦੇ ਬਾਅਦ ਵੀ ਪਾਣੀ ਖੜਾ ਹੀ ਰਹਿੰਦਾ ਤਕਰੀਬਨ। ਤੁਸੀਂ ਦੇਖ ਹੀ ਲਿਆ ਵੀ ਪਾਣੀ ਅਜੇ ਵੀ ਖੜਾ, ਬਦਬੂ ਆ ਰਹੀ ਆ, ਕੋਈ ਇੱਥੇ ਸੱਪ ਵੀ ਆਉਂਦੇ ਨੇ, ਡੱਡੂ ਵੀ ਆਉਂਦੇ ਆ, ਤੇ ਤਿਲਕਣ ਬਹੁਤ ਜ਼ਿਆਦਾ ਗਾਰ ਪਈ ਆ ਗਲੀ ਦੇ ਵਿੱਚ, ਜਿਹਦੇ ਕਰਕੇ ਪੈਦਲ ਲੰਘਣਾ ਬੜੀ ਮੁਸ਼ਕਲ ਆ। 2 ਸਾਲ ਤੋਂ ਪਹਿਲਾਂ ਦੇ, 2 ਸਾਲ ਤਕਰੀਬਨ ਹੋ ਗਏ ਆ। ਪਹਿਲਾਂ ਮਾੜਾ ਮੋਟਾ ਨਿਕਾਸ ਕਰਦੇ ਸੀ, ਹੁਣ ਜਾਂਦਾ ਸੀ, ਉਹ ਪਾਈਪ ਬੰਦ ਹੋ ਗਏ, ਸੂਏ ਤੇ ਪਾਣੀ ਸੁੱਟਿਆ ਸੀ, ਨਵੀਂ ਮੋਟਰ ਚੱਲਦੀ ਸੀ, ਹੁਣ ਮੋਟਰ ਵੀ ਬੰਦ ਆ ਤੇ ਪਾਈਪ ਵੀ ਬੰਦ ਆ, ਕੋਈ ਨਿਕਾਸ ਨਹੀਂ ਹੈਗਾ।
ਤੇ ਸਫਾਈ ਹੁੰਦੀ ਹੈ ਨਾਲਿਆਂ ਦੀ?
ਨਾ, ਕੋਈ ਨਾਲਿਆਂ ਦੀ ਨਿਕਾਸ ਹੈ, ਕੋਈ ਸਫਾਈ ਨਹੀਂ ਹੋ ਰਹੀ। ਇਹਨੂੰ ਸਾਡੀ ਗਲੀ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਕਿ ਸਾਡੀ ਗਲੀ ਥੋੜ੍ਹੀ ਨੀਵੀਂ ਆ, ਇਹਦੇ ਕਰਕੇ ਮਤਲਬ ਪਾਣੀ ਖੜਾ ਹੀ ਰਹਿੰਦਾ ਤਕਰੀਬਨ।
ਸ਼ਿਕਾਇਤ ਨਹੀਂ ਕੀਤੀ ਗਈ?
ਕੀਤੀ ਗਈ ਹੈ।
ਕਿੰਨੇ
ਕਿੰਨੀ ਵਾਰੀ ਕਿਤੇ ਗਏ ਤੁਹਾਡੇ ਵੱਲੋਂ?
ਮੈਂ ਤਕਰੀਬਨ ਅਣਗਿਣਤ ਵਾਰੀ, ਪਤਾ ਨਹੀਂ ਕਿੰਨੀ ਵਾਰੀ ਪਰਸਨਲੀ ਪ੍ਰਧਾਨ ਜੀ ਨੂੰ ਮਿਲਿਆ, ਕਮੇਟੀ ਘਰ ਵੀ ਗਿਆ, ਲਿਖ ਕੇ ਵੀ ਦਿੱਤਾ, ਸਭ ਕੁਝ ਹੋਇਆ। ਕੌਂਸਲਰ ਨੂੰ ਮਿਲਿਆ, ਉਹਨੂੰ ਮਿਲਿਆ, ਉਹ ਤੇ ਉਹਨੇ ਵੀ ਗੱਲ ਨਹੀਂ ਸਾਡੀ ਕੋਈ ਸੁਣੀ।
ਕੀ ਕਹਿੰਦੇ ਆ?
ਬਸ ਉਹ ਕਹਿੰਦੇ ਜੀ ਮੈਂ ਕੋਈ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਬਸ ਇਹੋ ਹੀ। ਕਰਾਉਂਦਾ ਕੋਈ ਨਹੀਂ ਹੈ। ਹੁਣ ਅਸੀਂ ਅੱਕ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਹੁਣ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਕਿ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਹੱਲ ਕਰਾਇਆ ਜਾਏ।
ਮੇਰਾ ਨਾਮ ਰਾਜਿੰਦਰ ਕੌਰ, ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਹਾਂ। ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਦੋਂ ਪੈਂਦਾ, ਇੱਥੇ ਬਹੁਤ ਗੰਦ ਪੈਂਦਾ, ਪਾਣੀ ਬੜਾ ਆ ਜਾਂਦਾ ਇੱਥੇ। ਘਰਾਂ ਦੇ ਵਿੱਚ ਆਉਂਦਾ ਪਾਣੀ, ਲੰਘਣਾ ਬੜਾ ਮੁਸ਼ਕਲ ਹੈ ਜੀ। ਪਾਣੀ ਉਦਾਂ ਹੀ ਖੜਾ ਰਹਿੰਦਾ, ਜਿਹੜਾ ਬਾਕੀਆਂ ਦਾ ਆਉਂਦਾ ਪਾਣੀ ਉਹ ਸਾਰਾ ਇੱਧਰ ਨੂੰ ਹੀ ਆਉਂਦਾ ਪਾਣੀ ਜੀ।
ਖੜਾ ਰਹਿੰਦਾ ਮੀਂਹ ਜੋ ਜਾਏ।
ਹਾਂ, ਬੜਾ ਬਹੁਤ ਹੈ ਜੀ, ਫਿਰ ਡੱਡੂ ਬੜੇ ਆਉਂਦੇ, ਡੱਡੂਆਂ ਦੇ ਮਗਰ ਸੱਪ ਵੀ ਆ ਜਾਂਦੇ ਆ ਜੀ।
ਵਗੈਰਾ ਵੀ
ਉਹ ਘਰਾਂ ਦੇ ਵਿੱਚ ਸੱਪ ਵੀ ਵੜਦੇ। ਫਿਰ ਏਦਾਂ ਗੁਜ਼ਾਰਾ ਫਿਰ ਏਦਾਂ ਹੀ ਆ ਵੀ ਇਹ ਨਾਲ ਕੰਧ ਦੇ ਨਾਲ ਹੱਥ ਲਾ ਲਾ ਕੇ ਤੇ ਫਿਰ ਗਾਂਹ ਲੰਘੀਦਾ।
ਹੁੰਦਾ।
ਉਦਾਂ ਤਿਲਕਣ ਬਹੁਤ ਜ਼ਿਆਦੀ ਆ, ਲੰਘਿਆ ਨਹੀਂ ਜਾਂਦਾ।
ਬੜੀ ਮੁਸ਼ਕਲ, ਲੰਘਿਆ ਨਹੀਂ ਜਾਂਦਾ ਪੈਦਲ ਵੀ।
ਤੇ ਸ਼ਿਕਾਇਤ ਨਹੀਂ ਕੀਤੀ ਇਹਦੀ ਨਗਰ ਕੌਂਸਲ?
ਇਹਨੂੰ ਆਪਣੇ ਐਮਸੀ ਨੂੰ ਕਹੀਦਾ ਵਾ, ਨਾ ਕਰ ਦੇਣਾ ਕਰ ਦੇਣਾ, ਮੁੜ ਕੇ ਕੋਈ ਆਉਂਦਾ ਹੀ ਨਹੀਂ ਆ।